ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਮੈਂ ਲੱਗੀ ਹੋਈ ਸੀ ਘਰ ਦੀਆਂ ਸਫਾਈਆਂ ਕਰਨ। ਅਜੇ ਦੂਜੀਆਂ ਸਫਾਈਆਂ ਤਾਂ ਕਰਨੀਆਂ ਨੇ ਜਿਹੜੀਆਂ ਆਪਾਂ ਕਣਕਾਂ ਚੱਕਣ ਤੋਂ ਬਾਅਦ ਕਰਦੇ ਹਾਂ, ਕਿਉਂਕਿ ਅਜੇ ਹਨੇਰੀਆਂ ਆਈ ਜਾਂਦੀਆਂ ਨੇ, ਤਾਂ ਕਰਕੇ ਉਹ ਝਾੜ ਚੜ੍ਹਈਆ ਤਾਂ ਨਹੀਂ ਕੀਤਾ ਅਜੇ। ਇੱਕ ਦੋ ਮੀਂਹ ਹੋਰ ਪੈ ਜਾਣ, ਫੇਰ ਉਹ ਝਾੜ ਚੜ੍ਹਈਆ ਕਰਾਂਗੇ ਦਸ ਪੰਦਰਾਂ ਦਿਨ, ਵੀਹ ਦਿਨ ਤੱਕ। ਮੈਂ ਲੱਗੀ ਹੋਈ ਤੀ ਆ ਨਿੱਤ ਦੇ ਰੂਟੀਨ ਵਾਲੀ ਸਫਾਈ ਕਰਨ। ਦੇਖੋ ਜੀ, ਮੈਂ ਅੱਜ ਇੱਕ ਤੁਹਾਡੇ ਨਾਲ ਗੱਲ ਕਰਦੀ ਹਾਂ ਬਈ ਅਸੀਂ ਵੀ ਸਾਰੀਆਂ ਧੀਆਂ ਭੈਣਾਂ ਬਗਾਨੇ ਘਰ ਆਈਆਂ ਹੋਈਆਂ। ਚਲੋ ਬਗਾਨਾ ਤਾਂ ਨਹੀਂ ਕਹਿ ਸਕਦੇ, ਆਪਣੇ ਘਰ ਆਈਆਂ ਹੋਈਆਂ, ਪਰ ਪਤਾ ਨਹੀਂ ਕਿਉਂ ਇਹ ਤਰੇੜ ਮਿਟਦੀ ਨਹੀਂ ਹੈਗੀ। ਉਹ ਜਿਵੇਂ ਕਹਿੰਦੇ ਹੁੰਦੇ ਨੇ, ਮਾਪੇ ਕਹਿੰਦੇ ਪਰਾਈ ਐ ਧੀਏ, ਸਹੁਰੇ ਕਹਿੰਦੇ ਬਗਾਨੀ ਜਾਈ ਐ ਧੀਏ। ਸੱਚੀ ਆਂਦਰਾਂ ਤੋਂ ਧੀਆਂ ਕਿਸੇ ਘਰ ਤੇ ਮੇਰ ਨਹੀਂ ਕਰ ਸਕਦੀਆਂ। ਧੀ ਜਦੋਂ ਪੇਕੇ ਘਰ ਹੁੰਦੀ ਹੈ ਨਾ, ਧੀ ਨੂੰ ਪਤਾ ਨਹੀਂ ਹੁੰਦਾ ਬਈ ਇਹ ਘਰ ਮੈਂ ਇੱਕ ਦਿਨ ਛੱਡ ਕੇ ਵੀ ਜਾਣਾ। ਇੰਨੀ ਕੁ ਮੇਰ ਹੁੰਦੀ ਹੈ ਧੀ ਨੂੰ ਆਪਣੇ ਘਰ ਤੇ, ਬੜੀਆਂ ਚੌਧਰਾਂ ਕਰਦੀ ਹੈ, ਬੜੀਆਂ ਮੇਰਾਂ ਕਰਦੀ ਹੈ। ਉਹਨੂੰ ਉਹ ਉਸ ਉਹ ਦਿਨ ਯਾਦ ਨਹੀਂ ਹੁੰਦਾ ਬਈ ਇੱਕ ਦਿਨ ਮੈਂ ਘਰੋਂ ਵਿਦਾ ਵੀ ਹੋ ਜਾਣਾ। ਜਦੋਂ ਧੀ ਭੈਣ ਇੱਕ ਵਾਰ ਆਪਣੇ ਪਿਓ ਦੇ ਘਰੋਂ ਵਿਦਾ ਹੋ ਗਈ, ਫਿਰ ਧੀ ਨੂੰ ਇਹ ਨਹੀਂ ਪਤਾ ਹੁੰਦਾ ਬਈ ਇੱਕ ਦਿਨ ਇੱਦਾਂ ਦਾ ਵੀ ਆਉਣਾ ਹੈ, ਮੈਂ ਇਸੇ ਘਰ 'ਚ ਜਿੱਥੇ ਮੇਰ ਕਰਦੀ ਹਾਂ, ਇਸੇ ਘਰ 'ਚ ਮੈਨੂੰ ਗੱਲ ਵੀ ਸੋਚ ਕੇ ਕਰਨੀ ਪਿਆ ਕਰਨੀ ਹੈ। ਗੱਲ ਵੀ ਸੋਚ ਕੇ ਕਰਨੀ ਪੈਂਦੀ ਹੈ ਸਾਨੂੰ। ਜਦੋਂ ਅਸੀਂ ਸਹੁਰੇ ਘਰ ਤੋਂ ਜਾਂਦੀਆਂ ਨਾ ਪੇਕੇ ਘਰ, ਸਾਨੂੰ ਗੱਲ ਵੀ ਸੋਚ ਕੇ ਕਰਨੀ ਪੈਂਦੀ ਹੈ। ਨਾਲੇ ਉਹੀ ਘਰ ਹੁੰਦਾ ਜਿੱਥੇ ਧੀ ਜੰਮੀ ਹੁੰਦੀ ਹੈ, ਪਲੀ ਹੁੰਦੀ ਹੈ, ਖੇਡੀ ਹੁੰਦੀ ਹੈ, ਉਸ ਘਰ 'ਤੇ ਮੇਰ ਕਰੀ ਹੁੰਦੀ ਹੈ, ਉਸ ਘਰ ਨੂੰ ਬੜਾ ਕੂਚ ਮਾਂਜ ਕੇ ਰੱਖਦੀ ਹੈ ਵੀ ਮੇਰੇ ਪਿਓ ਦਾ ਘਰ ਹੈ। ਉਹੀ ਘਰ ਧੀ ਲਈ ਪਰਾਇਆ ਬਣ ਜਾਂਦਾ ਹੈ। ਦੇਖੋ ਜੀ, ਜਿਉਂ-ਜਿਉਂ ਧੀ ਦੀ ਉਮਰ ਵਧੀ ਜਾਂਦੀ ਹੈ ਨਾ, ਧੀ ਦੀ ਉਮਰ ਵਧੀ ਜਾਂਦੀ ਹੈ, ਧੀ ਧੀ ਨੂੰ ਸਹੁਰੇ ਘਰ ਗਈ ਨੂੰ ਟਾਈਮ ਹੋ ਜਾਂਦਾ ਹੈ, ਦੋ ਸਾਲ ਹੋ ਗਏ, ਚਾਰ ਸਾਲ ਹੋ ਗਏ, ਦਸ ਸਾਲ ਹੋ ਗਏ, ਵੀਹ ਸਾਲ ਹੋ ਗਏ, ਤਾਂ ਪੇਕੇ ਘਰ ਤੋਂ ਧੀ ਭੈਣ ਦੀ ਮੇਰ ਖਤਮ ਹੋਣ ਲੱਗ ਜਾਂਦੀ ਹੈ। ਇਹ ਸੁਭਾਵਿਕ ਹੈ, ਇਹ ਸੱਚਾਈ ਹੈ। ਕੋਈ ਸੌ ਚੋਂ, ਅੱਜ ਦੇ ਸਮੇਂ 'ਚ ਤਾਂ ਸੌ ਚੋਂ ਕੁਛ ਪਰਸੈਂਟ ਹੋਊ ਜਿੱਥੇ ਅਗਲਾ ਕਹਿੰਦਾ ਵੀ ਧੀਆਂ ਦੀ ਸਾਰੀ ਉਹ ਜ਼ਿੰਦਗੀ ਮੇਰ ਰਹੇ ਪੇਕੇ ਘਰ ਤੇ। ਨਹੀਂ ਕੋਈ ਸੰਘੀਲਦਾ, ਨਹੀਂ ਸੰਘੀਲਦਾ ਕੋਈ। ਦੇਖੋ, ਕਿਸੇ ਚੀਜ਼ ਨੂੰ ਧੀ ਭੈਣ ਨੇ ਹੱਥ ਲਾਉਣਾ ਹੁੰਦਾ ਵੀ ਸੋਚ ਕੇ ਲਾਉਣਾ ਪੈਂਦਾ ਹੈ। ਮੈਂ ਬਹੁਤ ਧੀਆਂ ਦੇ ਕਮੈਂਟ ਪੜ੍ਹੇ ਆ। ਕੋਈ ਕਹਿੰਦੀਆਂ ਸਾਨੂੰ ਭਰਜਾਈਆਂ ਮੂੰਹ ਪਾਣੀ ਨਹੀਂ ਧਰਦੀਆਂ, ਕੋਈ ਕਹਿੰਦੀਆਂ ਸਾਡੇ ਵੀਰੇ ਭਾਬੀਆਂ ਦੇ ਮਗਰ ਲੱਗੇ ਹੋਏ ਆ, ਸਾਨੂੰ ਉਹ ਨਹੀਂ ਸਿੱਧੇ ਮੂੰਹ ਬੁਲਾਉਂਦੇ, ਕੋਈ ਕਹਿੰਦੀਆਂ ਅਸੀਂ ਆਪਣੇ ਮਾਪਿਆਂ ਤੋਂ ਦੁਖੀ ਆ, ਸਾਡੇ ਮਾਪੇ ਉਸ ਘਰ 'ਚ ਬਾਹਲੇ ਦੁਖੀ ਆ, ਅਸੀਂ ਤਾਂ ਮਾਪਿਆਂ ਤੋਂ ਦੁਖੀ ਆ, ਸਾਨੂੰ ਮਾਪਿਆਂ ਦੀ ਸਹੁਰੇ ਘਰ ਬੈਠੀਆਂ ਨੂੰ ਤੜਫਣਾ ਰਹਿੰਦੀ ਹੈ ਵੀ ਪਤਾ ਨਹੀਂ ਸਾਡੇ ਮਾਂ-ਬਾਪ ਕਿਹੜੇ ਹਾਲਾਤਾਂ 'ਚ ਹੋਣੇ ਆ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਿਹੜੇ ਇਹ ਸਾਰੇ ਹਾਲਾਤ ਪੈਦਾ ਹੋਏ ਹੋਏ ਆ, ਧੀਆਂ ਦੀ ਪੇਕਿਆਂ ਤੋਂ ਮੇਰ ਖਤਮ ਹੋ ਜਾਣੀ, ਮਾਪਿਆਂ ਨੂੰ ਸੂਲੀ ਟੰਗ ਦੇਣਾ, ਭੈਣਾਂ ਨੂੰ ਪੇਕੇ ਘਰ ਆਈਆਂ ਨੂੰ ਉੱਕਣ ਸਿੱਧੇ ਮੂੰਹ ਮਿਲਣਾ ਨਹੀਂ, ਇਹ ਪਤਾ ਨਹੀਂ ਕਿਉਂ ਮਾੜੀ ਹਵਾ ਵਗ ਗਈ ਹੈ। ਮੈਂ ਉਹੀ ਗੱਲ ਕਰਦੀ ਆ ਵੀ ਉਹਨਾਂ ਘਰਾਂ ਤੇ ਜਿਹੜੀਆਂ ਤੇ ਇੰਨਾ ਉਹਨਾਂ ਘਰਾਂ ਤੇ ਮੇਰ ਹੁੰਦੀ ਹੈ, ਇੰਨੀ ਮੇਰ ਹੁੰਦੀ ਹੈ, ਪਤਾ ਨਹੀਂ ਕਿਉਂ ਹੌਲੀ ਹੌਲੀ ਧੀਆਂ ਨੂੰ ਉਹ ਘਰ ਬੇਗਾਨਾ ਜਿਹਾ ਲੱਗਣ ਲੱਗ ਜਾਂਦਾ ਹੈ। ਕਿਉਂਕਿ ਇਹ ਫਰਕ ਇੱਕ ਤਰਫੋਂ ਨਹੀਂ ਪੈਂਦਾ, ਇਹ ਇਕੱਲਾ ਧੀਆਂ ਦੇ ਮਨ 'ਚ ਨਹੀਂ ਆਉਂਦਾ, ਉੱਧਰੋਂ ਵੀ ਥੋੜ੍ਹਾ ਜਿਹਾ ਅਗਲਾ ਹੌਲੀ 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 ਰੁਕ ਦੱਸਣ ਲੱਗ ਜਾਂਦਾ, ਸਾਨੂੰ ਰੁਕ ਦੱਸਣ ਲੱਗ ਜਾਂਦਾ। ਮੈਂ ਫੇਰ ਕਹਿੰਦੀ ਆ ਵੀ ਕੁੜੀਆਂ ਦੇ ਇੱਦਾਂ ਦੇ ਕਮੈਂਟ ਆਉਂਦੇ ਆ ਵੀ ਸਾਨੂੰ ਸਾਡੀ ਭਰਜਾਈ ਮੂੰਹ ਪਾਣੀ ਨਹੀਂ ਧਰਦੀ, ਸਾਨੂੰ ਘਰ ਗਿਆਂ ਨੂੰ ਸਿੱਧੇ ਮੂੰਹ ਕੋਈ ਬੁਲਾਉਂਦਾ ਨਹੀਂ, ਸਾਨੂੰ ਸਾਡੇ ਵੀਰੇ ਨਹੀਂ ਸਾਡੇ ਕੋਲ ਬਹਿੰਦੇ, ਸਾਡੇ ਵੀਰੇ ਉੱਕਣ ਸਾਡੇ ਨਾਲ ਗੱਲ ਨਹੀਂ ਕਰਦੇ, ਸਾਡੇ ਮਾਂ-ਬਾਪ ਉਸ ਘਰ 'ਚ ਬਹੁਤ ਦੁਖੀ ਆ, ਅਸੀਂ ਆਪਣੇ ਮਾਂ-ਬਾਪਾਂ ਕੰਨੀਓਂ ਸਹੁਰੇ ਘਰ ਬੈਠੀਆਂ ਤੜਫਦੀਆਂ ਰਹਿੰਦੀਆਂ। ਹੁਣ ਤੁਸੀਂ ਦੇਖੋ, ਅਸੀਂ ਕਿਵੇਂ ਕਹਿ ਸਕਦੇ ਹਾਂ ਵੀ ਧੀਆਂ ਬਹੁਤ ਖੁਸ਼ ਨੇ? ਜੇ ਧੀਆਂ ਆਪਣੇ ਸਹੁਰੇ ਘਰ ਖੁਸ਼ ਨੇ ਤਾਂ ਧੀਆਂ ਕਿਤੇ ਨਾ ਕਿਤੇ ਪੇਕਿਆਂ ਤੋਂ ਦੁਖੀ ਨੇ। ਧੀਆਂ ਨੂੰ ਦੋ ਦੁੱਖੇ ਮਾਰਦੇ ਨੇ, ਜਾਂ ਪੇਕਿਆਂ ਦੇ ਜਾਂ ਸਹੁਰਿਆਂ ਦੇ। ਨਹੀਂ ਧੀਆਂ ਹਾਰਦੀਆਂ ਨਹੀਂ, ਨਹੀਂ ਧੀਆਂ ਤੜਫਦੀਆਂ ਨਹੀਂ। ਧੀਆਂ ਦਾ ਜਿਹੜਾ ਧਿਆਨ ਹੈ, ਦੇਖੋ ਅਸੀਂ ਧੀਆਂ ਨੂੰ ਉਹ ਅਹਿਮੀਅਤ ਨਹੀਂ ਦਿੰਦੇ ਅੱਜ ਦੇ ਸਮੇਂ 'ਚ ਬਹੁਤ ਜ਼ਿਆਦਾ। ਹੁਣ ਆਪਾਂ ਦੇਖਦੇ ਹੀ ਹਾਂ, ਪਤਾ ਨਹੀਂ ਕਿਉਂ ਜੇ ਇੱਕ ਕਹਾਣੀ ਇੱਦਾਂ ਦੀ ਹੋ ਜਾਵੇ ਤਾਂ ਬਹੁਤ ਚਿਰ, ਮਹੀਨਾ, ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਹੋਈ ਜਿਹੀਆਂ ਕਹਾਣੀਆਂ ਮੂਹਰੇ ਆਈ ਜਾਂਦੀਆਂ ਨੇ। ਹੁਣ ਕਿੰਨੀਆਂ ਕੁੜੀਆਂ ਦਾਜ ਦੀ ਬਲੀ ਚੜ੍ਹ ਗਈਆਂ, ਕਿਸੇ ਦੇ ਮੂੰਹ 'ਚ ਦਵਾਈ ਪਾਤੀ, ਕਿਸੇ ਨੇ ਸੁਸਾਈਡ ਕਰ ਲਿਆ ਆਪ, ਕਿਸੇ ਨੇ ਗਲ ਫਾਹਾ ਲੈ ਲਿਆ, ਕਿਸੇ ਨੇ ਕੁਛ ਕਰ ਲਿਆ, ਕਿਸੇ ਨੇ ਕੁਛ ਕਰ ਲਿਆ। ਕਿਉਂ ਧੀਆਂ ਇੰਨੀਆਂ ਤੜਫਦੀਆਂ?
ਮੈਨੂੰ ਇਹ ਨਹੀਂ ਸਮਝ ਆਉਂਦੀ, ਮੈਂ ਹੁਣ ਗੱਲ ਕਰਦੀ ਹਾਂ, ਆ ਜਾਂਦੀ ਹਾਂ ਮੈਂ ਸਹੁਰਿਆਂ 'ਚ। ਅਸੀਂ ਜਿੱਕਣ ਕਹਿ ਦਿੰਦੇ ਆ ਨਾ ਬਈ ਮਾਵਾਂ ਹੈ ਜਿਹੜੀਆਂ ਉਹ ਧੀਆਂ ਦਾ ਘਰ ਨਹੀਂ ਬਸਣ ਦਿੰਦੀਆਂ, ਇਹ ਵੀ ਇੱਕ ਪਹਿਲੂ ਹੈ। ਮੈਂ ਸਾਰੀਆਂ ਮਾਵਾਂ ਨੂੰ ਨਹੀਂ ਕਹਿੰਦੀ, ਕੋਈ ਮਾਂ ਇਹੋ ਜਿਹੀ ਹੁੰਦੀ ਨਹੀਂ ਬਈ ਜਿਹੜੀ ਆਪਣੇ ਧੀ ਦਾ ਬਸਦਾ ਘਰ ਉਜਾੜ ਦੇਵੇ। ਮੋਟੇ ਦਿਮਾਗ ਦੀਆਂ ਜਿਹੜੀਆਂ ਹੁੰਦੀਆਂ ਨੇ ਉਹ ਧੀਆਂ ਦੇ ਘਰਾਂ 'ਚ ਦਖਲਅੰਦਾਜ਼ੀ ਦਿੰਦੀਆਂ ਨੇ, ਫਿਰ ਉੱਥੇ ਧੀਆਂ ਦੇ ਘਰ ਨਹੀਂ ਬਸਦੇ। ਉਹੀ ਸੇਮ ਚੀਜ਼ ਕੁਛ ਪਰਸੈਂਟ ਸੱਸਾਂ ਵੀ ਇੱਦਾਂ ਦੀਆਂ ਨੇ, ਸੱਸਾਂ ਵੀ ਇੱਦਾਂ ਦੀਆਂ ਨੇ। ਸੱਸਾਂ ਕੀ ਕਰਦੀਆਂ ਨੇ, ਮੁੰਡੇ ਔਰ ਬਹੂ ਦੇ ਵਿਚਾਲੇ ਆਉਣਗੀਆਂ। ਜੇ ਮੁੰਡਾ ਮਾਂ ਨਾਲ ਕੋਈ ਗੱਲ ਸ਼ੇਅਰ ਕਰਦਾ ਹੈ ਆਪਣੀ ਤੀਵੀਂ ਦੇ ਖਿਲਾਫ, ਤਾਂ ਉੱਥੇ ਮਾਂ ਦਾ ਸਮਝਾਉਣਾ ਬਣਦਾ ਹੈ, ਨਾ ਕਿ ਮਾਂ ਦਾ ਬਣਦਾ ਵੀ ਨੂੰਹ ਦੇ ਪ੍ਰਤੀ ਕੰਨ ਭਰੇ। ਮਾਂ ਨੂੰ ਇਹ ਸੋਚਣੀ ਚਾਹੀਦੀ ਹੈ ਵੀ ਇਹਨੂੰ ਮੈਂ ਪਸੰਦ ਕਰਕੇ ਬੜੇ ਲਾਡਾਂ ਨਾਲ, ਚਾਵਾਂ ਨਾਲ ਇਹਨੂੰ ਵਿਆਹ ਕੇ ਲਿਆਏ ਆ, ਪਾਣੀ ਵਾਰ ਕੇ ਪੀਤਾ ਹੈ, ਆਪਣੀ ਬਣਾਈ ਹੈ, ਸਾਡੇ ਘਰ ਕੰਮ ਕਰਦੀ ਹੈ, ਸਾਡੇ ਹੀ ਬੱਚੇ ਜੰਮੇ ਆ ਇਹਨੇ। ਮੈਂ ਫਰਕ ਕਿਹੜੀ ਗੱਲੋਂ ਕਰਦੀ ਹਾਂ, ਕਿਹੜੀ ਗੱਲੋਂ ਫਰਕ ਕਰਦੀ ਹਾਂ? ਹੋਰ ਮੇਰੀ ਗੱਲ ਸੁਣੋ, ਅਸੀਂ ਧੀ ਭੈਣ ਪਸੰਦ ਕੀਤੀ, ਅਸੀਂ ਉਹਨੂੰ ਸ਼ਗਨ ਵਗਨ ਕੀਤਾ, ਫਿਰ ਉਹਦਾ ਅਸੀਂ ਵਿਆਹ ਕਰਕੇ ਉਹਨੂੰ ਅਸੀਂ ਆਪਣੇ ਘਰ ਲੈ ਕੇ ਆਏ। ਫਿਰ ਮਹਾਰਾਜ ਦੀ ਕਿਰਪਾ ਨਾਲ ਉਹ ਸਾਡੇ ਬੰਸ ਨੂੰ ਤੋਰਨ ਲਈ ਅੱਗੇ, ਸਾਡੇ ਵੰਸ਼ ਨੂੰ ਅੱਗੇ ਤੋਰਨ ਲਈ ਉਹ ਮਾਂ ਬਣੀ, ਉਹਨੇ ਦੁੱਖ ਤਕਲੀਫਾਂ ਕੱਟੀਆਂ, ਤੁਸੀਂ ਜੋ ਚਾਹਿਆ ਉਹ ਉਹਨੇ ਕਰਿਆ। ਹੋਰ ਉਹਦੀ ਕੀ ਤੁਸੀਂ ਜਾਨ ਲੈਣੀ ਚਾਹੁੰਦੇ ਹੋ? ਕੀ ਜਾਨ ਲੈਣੀ ਹੈ ਉਹਦੀ ਤੁਸੀਂ? ਉਹ ਤੁਹਾਡੇ ਘਰ ਦਾ ਕੰਮ ਕਰਦੀ ਹੈ, ਉਹ ਤੁਹਾਡੇ ਕਹਿਣੇ 'ਚ ਹੈ, ਉਹ ਬੜੀ ਆਗਿਆਕਾਰੀ ਕੁੜੀ ਹੈ, ਤੁਸੀਂ ਹੋਰ ਕੀ ਚਾਹੁੰਦੇ ਹੋ? ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਲਾਇਕ ਜੇ ਤੁਹਾਡੇ ਕਰਮਾਂ 'ਚ, ਤੁਹਾਡੇ ਪੁੱਤ ਦੇ ਕਰਮਾਂ ਸਾਰੀ, ਤੁਹਾਡੇ ਕਰਮਾਂ ਸਾਰੀ, ਤੁਹਾਡੇ ਘਰ ਦੇ ਕਰਮਾਂ ਸਾਰੀ ਤੁਹਾਨੂੰ ਲਾਇਕ ਕੁੜੀ ਮਿਲ ਗਈ, ਬਹੁਤ ਸੂਝਵਾਨ ਪੜ੍ਹੀ ਲਿਖੀ ਕੁੜੀ ਮਿਲ ਗਈ, ਕਿਉਂ ਭਾਈ ਤੁਹਾਨੂੰ ਰਾਸ ਨਹੀਂ ਆਉਂਦੀ? ਤੁਸੀਂ ਕੀ ਚਾਹੁੰਦੇ ਹੋ ਫਿਰ ਉਸ ਕੁੜੀ 'ਚ? ਫਿਰ ਉਸ ਕੁੜੀ 'ਚ ਤੁਸੀਂ ਕੀ ਚਾਹੁੰਦੇ ਹੋ ਜਦ ਉਹਦੇ ਕੁੜੀ ਦੇ ਸਾਰੀਆਂ ਹੱਦਾਂ ਕੁੜੀ ਦੀਆਂ ਪਾਰ ਹੋ ਜਾਣੀਆਂ, ਕੁੜੀ ਨੂੰ ਲੱਗਣਾ ਵੀ ਮੇਰੀਆਂ ਚੰਗਿਆਈਆਂ ਦੀ ਇਹ ਘਰ 'ਚ ਕੋਈ ਪੁੱਛ ਨਹੀਂ, ਕਦਰ ਨਹੀਂ, ਫਿਰ ਉਹ ਤੁਹਾਡੇ ਮੂਹਰੇ ਜ਼ਬਾਨ ਖੋਲ੍ਹਣ ਲੱਗੂਗੀ, ਤੁਹਾਡੀ ਬਰਾਬਰੀ ਕਰਨ ਲੱਗੂਗੀ। ਕਦੇ ਉਹ ਸੱਸ ਦੀ ਬਰਾਬਰੀ ਕਰੂ, ਕਦੇ ਆਦਮੀ ਦੀ ਬਰਾਬਰੀ ਕਰੂ। ਫਿਰ ਤੁਸੀਂ ਚੰਗੇ ਰਹੋਗੇ? ਫਿਰ ਕੀ ਟੰਗ ਤੋੜ ਲਓਗੇ ਉਹਦੀ, ਕੀ ਟੰਗ ਤੋੜ ਲਓਗੇ? ਮੈਂ ਇਹ ਗੱਲ ਠੋਕ ਕੇ ਕਹਿ ਸਕਦੀ ਹਾਂ ਬਈ ਬਹੁਤ ਮੁੰਡਿਆਂ ਦੀਆਂ ਮਾਵਾਂ ਇੱਦਾਂ ਦੀਆਂ ਜਿਹੜੀਆਂ ਆਪਣੇ ਪੁੱਤਾਂ ਦੇ ਘਰ ਆਪ ਪੱਟ ਲੈਂਦੀਆਂ ਨੇ। ਤੁਸੀਂ ਇਹ ਨਹੀਂ ਸੋਚਦੇ ਬਈ ਜਿਹੜੀ ਬਹੁਤ ਸਾਊ ਧੀ ਭੈਣ ਹੁੰਦੀ ਹੈ, ਕਈ ਵਾਰ ਉਹ ਡਿਪਰੈਸ਼ਨ 'ਚ ਆ ਜਾਂਦੀ ਹੈ, ਦਿਮਾਗੀ ਬਿਮਾਰ ਹੋ ਜਾਂਦੀ ਹੈ। ਕਈ ਵਾਰ ਉਹ ਐਦਾਂ ਦਾ ਦਿਮਾਗ 'ਚ ਸੋਚ ਲੈਂਦੀ ਹੈ ਵੀ ਮੈਂ ਇੰਨੀ ਚੰਗੀ ਹੋ ਕੇ ਵੀ ਇਸ ਪਰਿਵਾਰ ਨੂੰ ਚੰਗੀ ਨਹੀਂ ਨਾ ਲੱਗਦੀ, ਅਹੀ ਤੇ ਮਰਾਉਣ ਇਹਨਾਂ ਦੇ ਜਵਾਕ ਖੜ੍ਹ ਕੇ, ਅਹੀ ਤੇ ਮਰਾਵੇ ਇਹਨਾਂ ਦਾ ਮੁੰਡਾ ਖੜ੍ਹ ਕੇ।
ਮਨਾ ਤੂੰ ਇਸ ਘਰ ਤੋਂ ਖਹਿੜਾ ਛਡਾ। ਧੀ ਭੈਣ ਸੁਸਾਈਡ ਕਰ ਸਕਦੀ ਹੈ, ਕੋਈ ਗਲਤ ਸਟੈਪ ਲੈ ਸਕਦੀ ਹੈ। ਫੇਰ ਤੁਸੀਂ ਕੀ ਕਰੋਗੇ? ਫਿਰ ਤੁਸੀਂ ਜਿਹੜੇ ਤੁਹਾਡੇ ਜਵਾਕ ਜੰਮੇ ਹੋਏ ਆ, ਤੁਸੀਂ ਉਹਨਾਂ ਨੂੰ ਪਾਲੋਗੇ, ਨਾਲੇ ਰੋਵੋਗੇ, ਨਾਲੇ ਤੁਸੀਂ ਤੁਹਾਡਾ ਮੁੰਡਾ ਨਾ ਘਰ ਦਾ ਨਾ ਘਾਟ ਦਾ। ਜੇ ਤੁਸੀਂ ਮੁੰਡੇ ਦਾ ਦੁਬਾਰਾ ਕਰੋਗੇ, ਆਉਣੀ ਫੇਰ ਵੀ ਤੁਹਾਡੇ ਨੂੰਹੇ ਆ। ਮੈਨੂੰ ਸਮਝ ਨਹੀਂ ਆਉਂਦੀ ਇਸ ਚੀਜ਼ ਦੀ। ਮੇਰੀਆਂ ਗੱਲਾਂ ਤੋਂ ਗੁੱਸਾ ਨਾ ਕਰਿਆ ਕਰੋ। ਮੈਂ ਸਿਰਫ ਓਨਲੀ ਜਿੱਦਾਂ ਦੇ ਲੋਕ ਆ ਮੈਂ ਉੱਦਾਂ ਦੀ ਗੱਲ ਕਰਦੀ ਹੁੰਦੀ ਆ। ਮੈਂ ਚੰਗੇ ਇਨਸਾਨਾਂ ਦੀ ਬਹੁਤ ਇੱਜ਼ਤ ਕਰਦੀ ਆ, ਨਾ ਮੈਂ ਉਹਨਾਂ ਨੂੰ ਕਦੇ ਚੰਗਾ ਮਾੜਾ ਵੀਡੀਓ 'ਚ ਕਹਿੰਦੀ ਆ। ਮੈਂ ਫੇਰ ਕਹਿੰਦੀ ਆ ਬਈ ਕੁੜੀਆਂ ਬੁਰਾ ਮਨਾ ਜਾਂਦੀਆਂ ਜੇ ਮੈਂ ਸੱਸ ਦੀ ਮਾੜੀ ਦੀ ਗੱਲ ਕਰਦੀ ਹਾਂ ਤਾਂ ਚੰਗੀ ਸੱਸ, ਜੇ ਚੰਗੀ ਸੱਸ ਦੀ ਗੱਲ ਕਰਦੀ ਹਾਂ ਤਾਂ ਮਾੜੀਆਂ ਸੱਸਾਂ ਵਾਲੀਆਂ ਖੜੀਆਂ ਹੋ ਜਾਂਦੀਆਂ, ਜੇ ਮੈਂ ਚੰਗੀ ਨੂੰਹ ਦੀ ਗੱਲ ਕਰਦੀ ਹਾਂ ਤਾਂ ਮਾੜੀਆਂ ਨੂੰਹਾਂ ਵਾਲੀਆਂ ਖੜੀਆਂ ਹੋ ਜਾਂਦੀਆਂ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਵੀ ਨੂੰਹਾਂ ਦੇ ਵੀ ਦੋ ਪਹਿਲੂ ਹੈ, ਸੱਸਾਂ ਦੇ ਵੀ ਦੋ ਪਹਿਲੂ ਹੈ। ਇੱਕ ਨੂੰਹ ਤਾਂ ਉਹ ਹੈ ਜਿਹਨੇ ਪਿਛਲੇ ਦਿਨੀ ਮਾਤਾ ਖੜ ਕੇ ਸਿਰ ਤੇ ਆਪਣੇ ਆਦਮੀ ਤੋਂ ਕੁਟਵਾਈ, ਘੜੀਸਾ ਪਾਇਆ, ਉਹਦਾ ਉਹਦਾ ਮੂੰਹ ਕੁੱਟਣਾ ਚਾਹਿਆ, ਉਹਨੂੰ ਮਾਰਨਾ ਚਾਹਿਆ, ਗੁਰਪ੍ਰੀਤ ਵੀਰੇ ਨਾਲ ਹੀ ਲੈ ਗਏ ਤੇ ਜਿਹੜੇ ਜਿਹੜੀ ਮਾਤਾ ਨੂੰ, ਉਹ ਮਾਤਾ ਦੀ ਗੱਲ ਮੈਂ ਕਰਦੀ ਆ ਬਈ ਉਹਦੀ ਨੂੰਹ ਦਾ ਇੱਕ ਪਹਿਲੂ ਹੈ। ਇੱਕ ਪਹਿਲੂ ਹੈਗਾ ਨੇਹਾ ਦਾ, ਬੜੀ ਲਾਇਕ ਕੁੜੀ, ਬੜੀ ਸਮਝਦਾਰ ਕੁੜੀ, ਉਹ ਧੱਕੇ ਨਾਲ ਮਾਰ ਦਿੱਤੀ। ਇੱਕ ਇਹ ਨੂੰਹ ਹੈ। ਇੱਕ ਨੂੰਹਾਂ ਹੁੰਦੀਆਂ ਨੇ ਜਿਹੜੀਆਂ ਫਿਰ ਜੁੱਤੀ ਚੱਕ ਕੇ ਖੜੀਆਂ ਹੋ ਜਾਂਦੀਆਂ ਨੇ, ਜਿਹੜੇ ਸਹੁਰੇ ਉਹਨੂੰ ਟਿਕਣ ਨਹੀਂ ਦਿੰਦੇ, ਉਹ ਨਿਡਰ ਕੁੜੀ ਹੁੰਦੀ ਹੈ। ਠੀਕ ਹੈ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਹਾਨੂੰ ਚੰਗੀਆਂ ਨੂੰਹਾਂ ਰਾਸ ਕਾਤੇ ਨਹੀਂ ਆਉਂਦੀਆਂ। ਮੈਂ ਫੇਰ ਕਹਿੰਦੀ ਹਾਂ, ਜੇ ਅਤੀ ਅੰਤ ਤੁਹਾਡੇ ਭਾਗ ਚੰਗੇ ਆ, ਤੁਹਾਨੂੰ ਚੰਗੀ ਕੁੜੀ ਮਿਲ ਗਈ ਨਾ, ਉਹਨੂੰ ਸਾਂਭ ਕੇ ਰੱਖਿਆ ਕਰੋ। ਆਪ ਦੀਆਂ ਨਜ਼ਰਾਂ ਤੋਂ ਤਾਂ ਬਚਾਓ, ਉਹਨੂੰ ਲੋਕਾਂ ਦੀਆਂ ਨਜ਼ਰਾਂ ਤੋਂ ਵੀ ਬਚਾ ਕੇ ਰੱਖਿਆ ਕਰੋ। ਤੁਹਾਡੀ ਧੀ ਭੈਣ ਤੇ ਚੰਗੀ ਤੇ ਲੋਕਾਂ ਦੀਆਂ ਨਜ਼ਰਾਂ ਵੀ ਪੈਣ ਨਾ। ਬਾਈ ਜੀ, ਜਿਹੜੀਆਂ ਨੂੰਹਾਂ ਹੁੰਦੀਆਂ ਨੇ ਨਾ, ਉਹ ਘਰ ਦੀਆਂ ਨੀਹਾਂ ਹੁੰਦੀਆਂ ਨੇ। ਉਹ ਤੁਹਾਡੇ ਪੁੱਤ ਦੀ ਜ਼ਿੰਦਗੀ ਦੀ ਨੀਂਹ ਹੁੰਦੀ ਹੈ ਜਿਹੜੀ ਨੂੰਹ ਤੁਸੀਂ ਵਿਆਹ ਕੇ ਲਿਆਉਂਦੇ ਹੋ। ਤੁਹਾਡੇ ਪੁੱਤ ਦੀ ਜ਼ਿੰਦਗੀ ਉਸ ਕੁੜੀ ਤੇ ਡਿਪੈਂਡ ਹੁੰਦੀ ਹੈ। ਤੁਸੀਂ ਉਹਨੂੰ ਖੁਸ਼ ਰੱਖੋਗੇ, ਉਹ ਤੁਹਾਡੇ ਘਰ 'ਚ ਨੱਠ ਨੱਠ ਕੰਮ ਕਰੂਗੀ, ਉਹ ਰਿਲੈਕਸ ਰਹੂਗੀ, ਉਹਦੀ ਸੋਚਣ ਸ਼ਕਤੀ ਵਧੂਗੀ, ਉਹ ਘਰ ਨੂੰ ਅੱਗੇ ਤੋਰੂਗੀ, ਉਹ ਤੁਹਾਡੇ ਬੱਚਿਆਂ ਨੂੰ ਪਾਲੂਗੀ, ਬੱਚਿਆਂ ਦੀ ਚੰਗੀ ਪਰਵਰਿਸ਼ ਕਰੂਗੀ, ਤੁਹਾਡੇ ਪੁੱਤ ਨੂੰ ਚੰਗੀ ਤਰ੍ਹਾਂ ਸਾਂਭ ਪਾਊਗੀ, ਤੁਹਾਡੇ ਪੁੱਤ ਦੇ ਮੋਢੇ ਨਾਲ ਮੋਢਾ ਲਾ ਕੇ ਖੜੂਗੀ। ਜੇ ਤੁਸੀਂ ਉਹੀ ਕੁੜੀ ਨੂੰ ਤੜਫਾਓਗੇ, ਹੁਣ ਇੱਕ ਮਕਾਨ ਹੈ, ਮਕਾਨ ਦੀ ਆਪਾਂ ਉੱਪਰੋਂ ਕੰਧਾਂ ਨਾ ਛੇੜੀਏ, ਕੰਧਾਂ ਨਾ ਛੇੜੀਏ, ਆਪਾਂ ਟੋਆ ਪੱਟ ਲਈਏ, ਨਿਊ 'ਚ ਸੱਟਾਂ ਮਾਰੀ ਜਾਈਏ, ਮਾਰੀ ਜਾਈਏ, ਮਾਰੀ ਜਾਈਏ, ਭਾਈ ਉੱਪਰੋਂ ਤਾਂ ਕੰਧਾਂ ਗਿਰਨਗੀਆਂ ਹੀ। ਉਹ ਹਾਲ ਤੁਸੀਂ ਨੂੰਹਾਂ ਦਾ ਕਰਦੀਆਂ, ਬਹੁਤੀਆਂ ਸੱਸਾਂ ਉਹ ਹਾਲ ਨੂੰਹਾਂ ਦਾ ਕਰਦੀਆਂ।
ਤੁਸੀਂ ਪੁੱਤ ਦੀ ਮੇਰ ਕਰਦੀਆਂ ਹੈ, ਤੁਹਾਡਾ ਪੁੱਤ ਉੱਪਰ ਖੜੀ ਕੰਧ ਵਰਗਾ ਹੈ। ਜਿਹੜੀ ਨੂੰਹ ਹੈ ਨਾ ਤੁਹਾਡੀ, ਉਹ ਤੁਹਾਡੇ ਪੁੱਤ ਦੀ, ਜਿਹੜਾ ਪੁੱਤ ਹੈ ਨਾ ਤੁਹਾਡਾ ਕੰਧ, ਉਹਦੀ ਨੀਂਹ ਹੈ। ਗੱਡੀ ਦੋ ਪਹੀਆਂ ਨਾਲ ਰੁੜਦੀ ਆ। ਤੁਸੀਂ ਸਾਰਾ ਕੁਝ ਕਰਕੇ, ਪੁੱਤ ਨੂੰ ਵਿਆਹ ਕੇ, ਨੂੰਹ ਤੋਂ ਪਾਣੀ ਵਾਰ ਕੇ, ਉਹ ਤੋਂ ਪੰਜ ਚਾਰ ਬੱਚੇ ਜਮਾ ਕੇ, ਤੁਹਾਨੂੰ ਉਦੋਂ ਬਾਅਦ ਤੁਹਾਨੂੰ ਨੂੰਹ ਬਿਸ ਦਿਖਾਈ ਦੇਣ ਲੱਗ ਜਾਂਦੀ ਆ ਵੀ ਹੁਣ ਸਾਡਾ ਘਰ ਚੱਲ ਪਿਆ ਅੱਗੇ, ਹੁਣ ਇਹਦੇ ਨਾਲ ਕਰ ਲਓ ਜਿਹੜੀ ਕਰਨੀ ਆ, ਹੁਣ ਇਹ ਭੱਜਣ ਤੇ ਰਹੀ। ਜੇ ਉਹ ਭੱਜਣ ਤੇ ਰਹੀ ਨਾ, ਭੱਜਣ ਨੂੰ ਜਗ੍ਹਾ ਧੀਆਂ ਭੈਣਾਂ ਨੂੰ ਬਹੁਤ ਹੁੰਦੀਆਂ ਨੇ। ਕੋਈ ਜ਼ਰੂਰੀ ਨਹੀਂ ਵੀ ਕਿਸੇ ਨਾਲ ਭੱਜਣਾ ਹੀ ਭੱਜਣਾ ਹੁੰਦਾ ਹੈ, ਉਹ ਆਪਣੀ ਜ਼ਿੰਦਗੀ ਤੋਂ ਵੀ ਭੱਜ ਸਕਦੀ ਹੈ। ਬਹੁਤੀਆਂ ਧੀਆਂ ਭੈਣਾਂ ਜਿਹੜੀਆਂ ਅਣਖੀ ਹੁੰਦੀਆਂ ਨੇ, ਸੂਝਵਾਨ ਹੁੰਦੀਆਂ ਨੇ, ਉਹ ਆਪਣੇ ਮਾਂ-ਬਾਪ ਨੂੰ ਤੰਗ ਨਹੀਂ ਕਰਦੀਆਂ, ਉਹ ਆਪਣੀ ਜ਼ਿੰਦਗੀ ਖਤਮ ਕਰ ਲੈਂਦੀਆਂ ਨੇ ਬਈ ਇੱਕੋ ਦਿਨ ਕੰਮ ਨਿਬੇੜੋ ਜਿਹੜਾ ਨਿਬੇੜਨਾ। ਇਹਨਾਂ ਦੇ ਨਿੱਤ ਦਾ ਸਿਆਪਾ ਨਿਬੜ ਜੂ, ਨਾਲੇ ਆਦਮੀ ਨੂੰ ਪਤਾ ਲੱਗ ਜੂ, ਨਾਲੇ ਸੱਸ ਨੂੰ ਪਤਾ ਲੱਗ ਜੂ, ਨਾਲੇ ਨਿਆਣੇ ਪਾਲ ਲਓਗੇ, ਨਾਲੇ ਤੁਸੀਂ ਰੋਵੋਗੇ। ਇੱਥੇ ਥਾਈਂ ਕਈ ਵਾਰ ਘਰਾਂ 'ਚ ਨੌਬਤ ਆ ਜਾਂਦੀ ਹੈ। ਮੈਂ ਫੇਰ ਕਹਿੰਦੀ ਆ, ਜੇ ਤੁਹਾਨੂੰ ਚੰਗੀ ਧੀ ਮਿਲ ਗਈ, ਨੂੰਹ ਮਿਲ ਗਈ, ਉਹਨੂੰ ਸਾਂਭ ਕੇ ਰੱਖੋ। ਬੜੀ ਭਾਗਾਂ ਨਾਲ ਮਿਲੀ ਹੈ। ਅੱਜ ਦੇ ਸਮੇਂ 'ਚ ਕੁੜੀਆਂ ਚੰਗੀਆਂ ਮਿਲਣੀਆਂ ਬਹੁਤ ਮੁਸ਼ਕਲ ਹੋ ਗਈਆਂ, ਬਹੁਤ ਮੁਸ਼ਕਲ ਹੋ ਗਈਆਂ। ਉਸ ਧੀ ਨੂੰ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ, ਨਾ ਕਿ ਤੁਸੀਂ ਆਪਣੇ ਵਰਗੀ ਬਣਾਉਣ ਦੀ ਕੋਸ਼ਿਸ਼ ਕਰੋ ਜਾਂ ਜੇ ਤੁਸੀਂ ਬਿੱਜੂ ਹੋ। ਕਈ ਵਾਰ ਸੱਸਾਂ ਕਹਿੰਦੀਆਂ ਵੀ ਅਸੀਂ ਓਵਰ ਸਿਆਣੀਆਂ, ਸਾਨੂੰ ਇਹ ਪਤਾ ਹੈ। ਤੁਹਾਨੂੰ ਪਤਾ ਹੋਊਗਾ, ਅਗਲੀਆਂ ਵੀ ਪੜ੍ਹੀਆਂ ਲਿਖੀਆਂ ਹੁੰਦੀਆਂ, ਅਗਲੀਆਂ ਨੇ ਵੀ ਬਹੁਤ ਕੁਛ ਦੁਨੀਆਦਾਰੀ ਤੋਂ ਸਿੱਖਿਆ ਹੋਇਆ ਹੁੰਦਾ ਹੈ। ਜਿੱਥੇ ਜਵਾਕ ਗਲਤ ਚੱਲਦਾ, ਉੱਥੇ ਅਸੀਂ ਰੋਕ ਟੋਕ ਸਕਦੇ ਹਾਂ। ਕਈ ਵਾਰ ਸਾਨੂੰ ਆਪਣੇ ਸੂਝਵਾਨ ਬੱਚੇ ਦੇ ਮਗਰ ਲੱਗ ਕੇ ਵੀ ਚੱਲਣਾ ਪੈਂਦਾ ਹੈ। ਬੱਚੇ ਨੂੰ, ਜਿਹੜੀ ਧੀ ਨੂੰਹ ਹੈ, ਉਹਨੂੰ ਪਿਆਰ ਨਾਲ ਗੱਲ ਸਮਝਾਇਆ ਕਰੋ, ਕਿਉਂਕਿ ਇਹ ਨਵੇਂ ਦਿਮਾਗ ਨੇ ਇਹਨਾਂ ਦੇ। ਸਿਆਣੀਆਂ ਫਿਰ ਵੀ ਕੁੜੀਆਂ ਪੜ੍ਹੀਆਂ ਲਿਖੀਆਂ ਨੇ। ਮੈਂ ਫੇਰ ਕਹਿੰਦੀ ਆ ਬਈ ਇੰਨਾ ਕੁਛ ਸਾਰੀਆਂ ਕੁੜੀਆਂ ਚੋਂ ਨਹੀਂ ਤੁਹਾਨੂੰ ਮਿਲ ਸਕਦਾ, ਇਹ ਕਿਸੇ ਟਾਮੀ ਟਾਮੀ ਕੁੜੀ ਚੋਂ ਤੁਹਾਨੂੰ ਸਾਰਾ ਕੁਝ ਮਿਲਦਾ ਹੈ। ਪਰ ਉਹਨਾਂ ਕੁੜੀਆਂ ਨੂੰ ਤੁਸੀਂ ਵਿਗਾੜਨ ਦੀ ਕੋਸ਼ਿਸ਼ ਨਾ ਕਰਿਆ ਕਰੋ, ਸਾਂਭ ਕੇ ਰੱਖਿਆ ਕਰੋ। ਮੈਂ ਫੇਰ ਕਹਿੰਦੀ ਆ, ਬੜੀਆਂ ਰਾਣੀਆਂ ਧੀਆਂ ਨੇ ਇਹ, ਮਾਪਿਆਂ ਨੇ ਬੜੀਆਂ ਚਾਵਾਂ ਨਾਲ ਪਾਲੀਆਂ ਹੁੰਦੀਆਂ, ਬੜੀਆਂ ਸਾਂਭ ਸੰਭਾਲ ਕੇ ਪਾਲੀਆਂ ਹੁੰਦੀਆਂ, ਬੜੇ ਅਰਮਾਨਾਂ ਨਾਲ ਪੜ੍ਹਾਈਆਂ ਹੁੰਦੀਆਂ ਨੇ। ਫੇਰ ਵੀ ਮਾਂ-ਬਾਪ ਤੁਹਾਡੇ ਲੜ ਲਾ ਦਿੰਦੇ ਨੇ। ਜੋ ਜ਼ਿੰਦਗੀ ਦਾ ਫੈਸਲਾ ਹੈ ਤੁਸੀਂ ਕਰਦੇ ਹੋ। ਮੈਂ ਪਿਛਲੇ ਦਿਨੀ ਇੱਕ ਗੱਲ ਕਰੀ ਤੀ ਵੀ ਧੀਆਂ ਦੀ ਪੜ੍ਹਾਈ ਦੀ ਕੀਮਤ, ਉਹਨਾਂ ਦੀਆਂ ਡਿਗਰੀਆਂ ਡਿਪਲੋਮਿਆਂ ਦੀ ਕੀਮਤ, ਉਹਨਾਂ ਦੀਆਂ ਪੀ ਐਚ ਡੀਆਂ ਕਰੀਆਂ ਹੋਈਆਂ ਦੀ ਕੀਮਤ ਉਹਨਾਂ ਦੇ ਸਹੁਰਿਆਂ ਨੇ ਲਾਉਣੀ ਹੈ।
ਉਹਨਾਂ ਨੇ ਸੋਚਣਾ ਬਈ ਇਹ ਪੜ੍ਹਾਉਣੀਆਂ ਜਾਂ ਇਹ ਨੌਕਰੀ ਤੇ ਲਾਉਣੀਆਂ ਜਾਂ ਨਹੀਂ ਲਾਉਣੀਆਂ, ਜਾਂ ਸਾਰਾ ਕੁਛ ਤੁਹਾਡੇ ਹਵਾਲੇ ਕਰਤਾ ਧੀ ਦਾ, ਲਾ ਉਹਦੇ ਅਰਮਾਨਾਂ ਤੋਂ ਲੈ ਕੇ ਸਭ ਕੁਛ, ਫਿਰ ਇਹ ਨਹੀਂ ਹੈਗਾ ਬਈ ਉਹ ਤੁਹਾਨੂੰ ਵੇਚਤੀ। ਵਿਆਹੀ ਹੈ, ਵੇਚੀ ਨਹੀਂ ਹੈਗੀ। ਅਗਲੇ ਪਿੱਛੇ ਖੜ੍ਹੇ ਹੁੰਦੇ ਨੇ। ਮੈਂ ਧੀਆਂ ਨੂੰ ਵੀ ਕਹਿੰਦੀ ਆ ਵੀ ਜੇ ਤੁਹਾਡੇ ਨਾਲ ਬਹੁਤੀ ਜ਼ਿਆਦਤੀ ਹੁੰਦੀ ਹੈ ਘਰ 'ਚ, ਸਹੁਰੇ ਘਰ ਬਹੁਤਾ ਲੱਗਦਾ ਤੁਹਾਨੂੰ ਵੀ ਸਿਰੋਂ ਪਾਣੀ ਲੰਘ ਗਿਆ, ਤਾਂ ਜ਼ਰੂਰ ਦੱਸਿਆ ਕਰੋ ਪੇਕੇ ਘਰ ਨੂੰ। ਮੈਂ ਮਾਵਾਂ ਨੂੰ ਵੀ ਕਹਿੰਦੀ ਆ ਵੀ ਛੋਟੀ ਛੋਟੀ ਗੱਲ ਸਹੁਰਿਆਂ ਘਰ ਦੀ ਚੱਕਣ ਦੀ ਲੋੜ ਨਹੀਂ। ਜਾਂ ਤੁਹਾਨੂੰ ਦਿਖਦਾ ਵੀ ਸਹੁਰੇ ਘਰ ਸਿਰੋਂ ਪਾਣੀ ਲੰਘ ਗਿਆ, ਬਈ ਹੁਣ ਧੀ ਮਰਨ ਤੇ ਮਜਬੂਰ ਹੋਣੇ ਵਾਲੀ ਹੈ, ਫਿਰ ਤੁਸੀਂ ਆਪਣੀ ਧੀ ਦਾ ਡਟ ਕੇ ਸਾਥ ਦਿਆ ਕਰੋ। ਕਿਤੇ ਧੀ ਨਾਲ ਕਿਸੇ ਨਾਲ ਵੀ ਨੇਹਾ ਨਾਲ ਹੋਇਆ ਨਾ ਜਿੱਦਾਂ ਦਾ ਨੇਹਾ ਕੁੜੀ ਨਾਲ, ਉੱਦਾਂ ਦਾ ਕਿਸੇ ਧੀ ਨੂੰ ਨਾਲ ਹੋ ਨਾ ਸਕੇ। ਠੀਕ ਹੈ ਜੀ, ਮੈਂ ਸੋਈ ਗੱਲ ਹੈ, ਮੈਂ ਫੇਰ ਆਉਂਦੀ ਹਾਂ ਉੱਥੇ ਬਈ ਅੱਗੇ ਜ਼ਮਾਨਾ ਬੜਾ ਚੰਗਾ ਤਾ, ਬੜਾ ਪਿਆਰਾ ਸਮਾਂ ਤਾ। ਸਾਰੇ ਪਾਸੇ ਨੂੰ ਇਹ ਸਮਾਂ ਗੇੜ ਖਾ ਗਿਆ, ਸਾਰੇ ਪਾਸੇ ਨੂੰ ਇਹ ਮੋਹ ਮੁਹੱਬਤ ਨੂੰ, ਕਿਵੇਂ ਅਸੀਂ ਧੀਆਂ ਨੂੰ ਹਾਂ ਘਰ 'ਚ ਰੱਖਣੀ ਹੈ, ਕਿਵੇਂ ਧੀ ਦੀ ਪੇਕਿਆਂ ਤੇ ਮੇਰ ਹੈ, ਸਭ ਕਾਸੇ ਨੂੰ ਗੇੜ ਖਾ ਗਈ ਦੁਨੀਆ। ਹਾਪੋ ਧਾਪੀ ਪੈ ਗਈ, ਆਪਣੇ ਆਪ ਦੀ ਪੈ ਗਈ, ਬਸ ਪਿਆਰ ਤਹਿਸ ਨਹਿਸ ਹੋ ਕੇ ਰਹਿ ਗਿਆ, ਦਿਲਾਂ 'ਚੋਂ ਮੁਹੱਬਤ ਖਤਮ ਹੋ ਗਈ, ਚੰਗੇ ਇਨਸਾਨਾਂ ਦੀ ਪਰਖ ਖਤਮ ਹੋ ਗਈ, ਚੰਗੇ ਇਨਸਾਨਾਂ ਦੀ ਕਦਰ ਖਤਮ ਹੋ ਗਈ। ਠੀਕ ਹੈ ਜੀ, ਇੱਥੇ ਕੂੜ ਹੋਇਆ ਪ੍ਰਧਾਨ ਵੇ ਲਾ ਲਓ, ਉਹ ਹਾਲ ਹੋ ਗਿਆ, ਕੂੜ ਪ੍ਰਧਾਨ ਹੋਇਆ ਹੋਇਆ, ਕਿਸੇ ਨੂੰ ਕਿਸੇ ਦੀ ਕੋਈ ਵੈਲਿਊ ਨਹੀਂ ਹੈਗੀ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।